ਹੁਣ ਇਸ ਵਕਤ ਜਿਵੇਂ ਤੁਸੀਂ ਕਹਿੰਦੇ ਹੋ 5 ਨਾਲ ਰਹਿੰਦਾ, 4 ਨਾਲ ਰਹਿੰਦਾ, ਮੰਨਦਾ ਆਪ ਉਹ?
ਰਾਤ ਬਰਾਤੇ ਆਂਦਾ ਘਰੇ, ਇੱਕ ਰੁਮਾਲ ਇੱਥੇ ਬੰਨ੍ਹਦਾ, ਇੱਕ ਇੱਥੇ ਮੂੰਹ ਲੁਕੋ ਕੇ। ਉਹਦਾ ਚੋਰੀ ਦਾ ਪਰਚਾ ਵਾ। ਬੱਚੇ ਤਾਂ ਇਹਦੀ ਮਰਜ਼ੀ ਨਾਲ ਹੀ ਹੋਏ ਆ, ਮੈਨੂੰ ਪਤਾ ਹੁੰਦਾ ਤੇ ਅੱਜ ਤੋਂ ਪਹਿਲਾਂ ਮੈਂ ਨਾ ਬੱਚੇ ਜੰਮਦੀ ਨਾ, ਪਰ ਮੈਨੂੰ ਇਹ ਵਿਆਹ ਕੇ ਲਿਆਏ ਸੀ। ਮੇਰੇ ਕੋਲ ਵੀਡੀਓ ਆ, ਮੇਰੇ ਕੋਲ ਪ੍ਰੂਫ ਆ, ਮੈਂ ਕੋਈ ਨਿਕਲ ਕੇ ਤਾਂ ਆਈ ਨਹੀਂ ਜਿਹੜੀ।
ਆ ਸਵਾਲ ਮੈਂ ਹੁਣ ਕਮੈਂਟਾਂ ਵਾਲਿਆਂ ਨੂੰ ਵੀ ਕਹਿਣਾ, ਜਿਹੜੇ ਕਹਿੰਦੇ ਆ ਵੀ ਤੁਸੀਂ ਸੋਸ਼ਲ ਮੀਡੀਆ ਤੇ ਲਿਆਉਂਦੇ ਆ, ਕੈਮਰੇ ਸਾਹਮਣੇ ਇੱਕ ਧੀਆਂ ਲਿਆਉਂਦੇ ਆ, ਜਿਹੜੀਆਂ ਇਹੋ ਜਿਹੀਆਂ ਧੀਆਂ, ਜਿਹੜੇ ਮੁੰਡੇ ਪੰਜ ਪੰਜ ਵਿਆਹ ਕਰਾਉਂਦੇ, ਕੀ ਗੱਲ ਉਹਨਾਂ ਦੀਆਂ ਕਰਤੂਤਾਂ ਨਹੀਂ ਆਉਣੀਆਂ ਚਾਹੀਦੀਆਂ ਸੋਸ਼ਲ ਮੀਡੀਆ ਦੇ ਸਾਹਮਣੇ? ਨਹੀਂ, ਇਹੋ ਜਿਹੀਆਂ ਪਤਾ ਨਹੀਂ ਲੱਗਣਾ ਚਾਹੀਦਾ ਵੀ ਕਿੱਦਾਂ ਇੱਕ ਮੁੰਡਾ ਇੱਕ ਜਨਾਨੀ ਛੱਡ ਕੇ ਦੂਜੀ ਜਨਾਨੀ ਨਾਲ ਸੰਬੰਧ ਬਣਾ ਕੇ ਉਹਦਾ ਬੱਚਾ ਜਮਾ ਕੇ ਫਿਰ ਤੀਜੀ ਚੱਲ ਜਾਂਦਾ, ਚੌਥੀ ਵੱਲ ਜਾਂਦਾ। ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰੀ ਹੋਗੀ ਉਹਨੇ। ਕੱਲ ਨੂੰ ਉਸ ਕੁੜੀਆਂ ਨੂੰ, ਉਹਨਾਂ ਨੂੰ ਹੁਣ ਕੀ ਪਤਾ ਕੀ ਝੂਠ ਮਾਰ ਕੇ ਉਹਨਾਂ ਨਾਲ ਰਹਿ ਰਿਹਾ ਵਾ ਵੀ ਮੇਰਾ ਬੱਚੇ ਹੈ ਨਹੀਂ, ਮੇਰੀ ਜਨਾਨੀ ਹੈ ਨਹੀਂ, ਹਨਾ। ਇਹ ਲੋਕੀ ਚਾਹੁੰਦੇ ਨਹੀਂ ਹੈਗੇ ਵੀ ਸੱਚ ਸਾਹਮਣੇ ਆਏ। ਇੱਕ ਪੱਤਰਕਾਰਾਂ ਦੇ ਰਾਹੀਂ ਜਿਹੜੀ ਨਾ ਸੱਚਾਈ ਸਾਹਮਣੇ ਆਉਂਦੀ ਆ ਲੋਕਾਂ ਸਾਹਮਣੇ, ਇੱਕ ਪੁਲਿਸ ਚੌਂਕੀ ਰਾਹੀਂ ਵੀ ਆਉਂਦੀ ਆ, ਜਿਹੜੇ ਜੱਜ ਵਕੀਲ ਆ ਨਾ ਉਹਨਾਂ ਸਾਹਮਣੇ ਵੀ ਸੱਚਾਈ ਆਉਂਦੀ ਆ ਵੀ।
ਦੋਸਤੋ, ਇਹ ਲੜਕੀ ਪਹਿਲਾਂ ਵੀ ਆਈ ਸੀਗੀ, ਹੌਸਲੇ ਹੀ ਹੈ ਇਹ ਚ। ਕਿਉਂ ਕਿਸੇ ਲੜਕੀ ਨੂੰ ਦਿਖਾਉਂਦੇ ਹੋ ਜੀ ਕੈਮਰੇ ਤੇ? ਹੋਰ ਹੈ, ਹੁਣ ਤਾਂ ਜ਼ਮਾਨਾ ਹੈ ਯਾਰ, 5-5, 10-10 ਸਾਲ ਦੀਆਂ ਬੱਚੀਆਂ ਕੈਮਰੇ ਤੇ ਆ ਰਹੇ, ਰੀਲਾਂ ਬਣ ਰਹੀਆਂ ਨੇ, ਕੁਝ ਹੋ ਰਿਹਾ। ਤਾਂ ਇੱਕ ਆਪਦੇ ਘਰ ਪਿੱਛੇ ਲੜਾਈ ਕਰਨੀ ਹੈ ਕਿ ਕੋਈ ਮਾੜੀ ਗੱਲ ਹੈ ਇਹ? ਜਿਵੇਂ ਕਮੈਂਟਾਂ 'ਚ ਤੁਸੀਂ ਕਹਿੰਦੇ ਹੋਗੇ, ਇਸੇ ਕਰਕੇ ਕਹਿਣਾ ਮੈਂ। ਕੀ ਨਾਮ ਹੈ ਭਾਈ?
ਮੇਰਾ ਨਾਮ ਸੀਤਾ ਸੋਢੀ ਹੈ, ਮੈਂ ਲੁਧਿਆਣੇ ਡਾਕਟਰ ਅੰਬੇਦਕਰ ਨਗਰ ਚੋਂ ਆਈ ਹਾਂ। ਮੈਂ ਗਲੀ ਨੰਬਰ 5 'ਚ ਵਿਆਹੀ ਹੋਈ ਹਾਂ। ਮੈਂ ਪਿਛਲੀ ਵੀ ਵੀਡੀਓ ਪਾਈ ਸੀ ਤੇ ਉਹ ਵੀਡੀਓ ਤੋਂ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਧਮਕੀਆਂ ਦੇਣੀਆਂ ਚਾਲੂ ਕਰ ਦਿੱਤੀਆਂ, ਵੀਡੀਓ ਪਾਤੀ, ਕੀ ਹੋਇਆ, ਫਿਰ ਕੀ ਹੋਇਆ, ਹੁਣ ਕੀ ਕਰ ਲੂਗੀ। ਪੇਸ਼ ਨਹੀਂ ਹੁੰਦਾ, ਜਦ ਕਿ ਬਾਬਿਆਂ ਕੋਲੇ ਮੈਨੂੰ ਗਲਤ ਸਾਬਤ ਕਰ ਰਿਹਾ ਕਿ ਇਹਨੇ ਬੰਦਾ ਰੱਖਿਆ, ਰਾਤ ਦੇ 12 ਵਜੇ ਘਰੇ ਆਂਦੀ। ਮੇਰੇ ਦੋ ਬੇਟੇ ਆ, ਉਹਨਾਂ ਦਾ ਖਰਚਾ ਨਹੀਂ ਚੱਕਦਾ, 8ਵੀਂ ਚ ਇੱਕ ਪੜ੍ਹਦਾ, ਇੱਕ 7ਵੀਂ ਚ, ਜਦ ਕਿ ਸੋਢੀ ਲਿਖਾਉਣ ਦੇ ਕਰਕੇ ਉਹਨਾਂ ਨੂੰ ਕੋਈ ਸਹੂਲਤ ਵੀ ਨਹੀਂ ਲੱਗੀ ਹੋਈ, ਚਾਹੇ ਸਕੂਲ ਚੋਂ ਵੀ ਪਤਾ ਕਰ ਲਓ, ਉਹਨਾਂ ਦੇ ਖਰਚੇ ਆ। ਮੈਂ ਕੰਮ ਕਰਦੀ ਆ, ਮੈਂ ਰਾਤ ਦੇ 12 ਵੀ ਵੱਜ ਜਾਂਦੇ ਆ ਕਦੇ 10। ਪਹਿਲੀ ਗੱਲ ਤਾਂ ਮੇਰੇ ਘਰ ਦੇ ਅੱਗੇ ਕੈਮਰੇ ਲੱਗੇ ਆ, ਦੇਖੋ ਮੈਂ ਕਿੰਨੇ ਵਜੇ ਘਰ 'ਚ ਐਂਟਰੀ ਕਰਦੀ, ਕਿੰਨੇ ਵਜੇ ਨਹੀਂ ਕਰਦੀ। ਇਹਦੇ ਤੇ ਬਲੇਮ ਲਾਂਦਾ, ਮੇਰਾ ਕੋਈ ਸਬੂਤ ਦਵੇ, ਜਦ ਕਿ ਉਹਦੇ 5-6 ਵਿਆਹਾਂ ਦੇ ਸਬੂਤ ਆ, ਉੱਤੇ ਦੇ ਬਾਬੇ ਦੇ ਮੂੰਹ ਤੇ ਮੰਨਿਆ ਵੀ ਆ ਕਿ ਮੈਂ ਤਾਂ
ਨਾ 5-6 ਵਿਆਹ ਹੋਏ ਨੇ ਕਿ ਰਿਲੇਸ਼ਨ 'ਚ ਵੈਸੀ ਹੈ?
ਇੱਕ ਤਾਂ ਵਿਆਹ ਹੋਇਆ, ਬਾਕੀ ਰਿਲੇਸ਼ਨ ਦੇ ਵਿੱਚ ਹੀ ਆ। ਹੁਣ ਜਿਹੜੀ ਲਈ ਫਿਰਦਾ ਉਹਦੇ ਨਾਲ ਵਿਆਹ ਕਰਾਇਆ ਹੋਇਆ, ਵਿਆਹ ਦਾ ਵੀ ਪ੍ਰੂਫ ਆ ਮੇਰੇ ਕੋਲ, ਮੈਂ ਵੀਡੀਓ ਦਿਖਾ ਦਿੰਨੀ ਆ। ਤੇ ਹੁਣ ਤਾਂ ਵੈਸੇ ਗੰਦੀਆਂ ਵੀਡੀਓ ਇੰਸਟਾਗ੍ਰਾਮ ਤੇ ਇੰਨੀਆਂ ਪਾਉਂਦਾ। ਚਲੋ ਮੈਂ ਆਪਣੀ ਵੀਡੀਓ ਪਾਈ ਆਪਣੇ ਇਨਸਾਫ ਲਈ, ਠੀਕ ਆ, ਤੇ ਮੈਂ ਉਹਦੇ ਵਾਂਗੂ ਤਾਂ ਨਹੀਂ ਵੀਡੀਓ ਪਾਉਂਦੀ। ਆ ਦੇਖੋ ਉਹਦੀਆਂ ਵੀਡੀਓ ਜੋ ਇੰਸਟਾਗ੍ਰਾਮ ਤੇ ਆਪਣੇ ਬੇਟਿਆਂ ਦੇ ਸਾਹਮਣੇ ਪਾਉਂਦਾ।
ਉਹ ਜ਼ਿਆਦਾ ਕਰ ਲੈ।
ਕੀ ਪਾਉਂਦਾ ਵੀਡੀਓ 'ਚ?
ਲਾਈਟ ਜ਼ਿਆਦਾ ਕਰ।
ਲਾਈਟ ਵਧਾ ਲਓ।
ਇਸ ਕੁੜੀ ਦਾ ਨਾਮ ਹੈਗਾ ਮਧੂ, ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਆ। ਇਦਾਂ ਦੀਆਂ ਗੰਦੀਆਂ ਗੰਦੀਆਂ ਵੀਡੀਓ ਪਾਉਂਦਾ। ਉਹ ਕੁੜੀ ਸਪਾ ਸੈਂਟਰ ਦੀ ਆ, ਠੀਕ ਆ। ਮੇਰੇ ਕੋਲ ਤਾਂ ਇੱਕ ਇੱਕ ਪ੍ਰੂਫ ਆ, ਕੋਈ ਮੇਰਾ ਇੱਕ ਪ੍ਰੂਫ ਦਵੇ ਜਾਂ ਮੇਰੇ ਨਾਲ ਬੈਠ ਕੇ ਨਿਬੇੜ ਲਵੇ। ਮੈਂ ਤਾਂ ਖੁਦ ਨਹੀਂ ਹੁਣ ਉਹਦੇ ਨਾਲ ਰਹਿਣਾ ਚਾਹੁੰਦੀ।
ਤੁਹਾਡੇ ਕਈ ਬੱਚੇ ਨੇ?
ਮੇਰੇ ਦੋ ਬੇਟੇ ਨੇ।
ਅੱਛਾ, ਹੁਣ ਇਸ ਵਕਤ ਜਿਵੇਂ ਤੁਸੀਂ ਕਹਿੰਦੇ ਹੋ 5 ਨਾਲ ਰਹਿੰਦਾ, 4 ਨਾਲ ਰਹਿੰਦਾ, ਮੰਨਦਾ ਆਪ ਉਹ?
ਹਾਂਜੀ ਬਾਬਾ ਜੀ, ਪਤਾ ਕੀ, ਮੈਂ 4 ਸਾਲ ਪੇਕੇ ਬੈਠੀ ਰਹੀ, ਉਦੋਂ ਉੱਥੇ ਰਾਜੀਨਾਮੇ ਕਰਨ ਲਈ ਆਂਦਾ ਰਿਹਾ ਫੋਨਾਂ ਤੇ। ਮੇਰੇ ਕੋਲ ਇੱਕ ਇੱਕ ਰਿਕਾਰਡਿੰਗ ਆ, ਮੈਂ ਸਾਰੀ ਸਾਬਤ ਕਰ ਦੂੰਗੀ ਕਿ ਫੈਸਲਾ ਹੋਇਆ ਵੂਮਨ ਸੈੱਲ ਦੇ ਬਾਅਦ। ਤੂੰ ਮੈਨੂੰ ਵੂਮਨ ਸੈੱਲ 'ਚ ਕਹਿ ਦੇ ਮੈਂ ਨਹੀਂ ਰੱਖਣਾ, ਮੈਂ ਨਾ ਆਂਦੀ। 4 ਸਾਲ ਤੁਸੀਂ ਮੈਨੂੰ ਉੱਥੇ ਨਹੀਂ ਜੀਣ ਦਿੱਤਾ, ਹੁਣ ਮੈਂ ਇੱਥੇ ਆਈ ਆ, ਹੁਣ ਮੈਨੂੰ ਕਹਿੰਦਾ ਇੱਥੇ ਜਗ੍ਹਾ ਨਹੀਂ ਤੇਰੀ, ਇਹ ਨਨਾਣ ਨੇ ਕਹਿੰਦੀ ਮੇਰਾ ਮਕਾਨ ਆ। ਮੈਂ ਦੱਸੋ ਬੱਚੇ ਲੈ ਕੇ ਕਿੱਥੇ ਜਾਵਾਂ? ਧੱਕੇ ਨਾਲ ਉੱਪਰ ਬੈਠੀ ਹੋਈ ਆ। ਜਦੋਂ ਜੀ ਆਂਦਾ ਮੇਰੀ ਬੇਇੱਜ਼ਤੀ ਕਰਦੇ, ਜਦੋਂ ਜੀ ਆਂਦਾ ਇਹ ਮੈਨੂੰ ਫੋਨਾਂ ਤੇ ਧਮਕੀਆਂ ਦਿੰਦਾ। ਮੈਂ ਬੱਚੇ ਲੈ ਕੇ ਕਿੱਥੇ ਜਾਵਾਂ? ਮੈਂ ਮੈਂ ਬਾਘੇ ਪੁਰਾਣੇ ਦੀ ਆ, ਇੱਥੇ ਲੁਧਿਆਣੇ ਵਿਆਹੀ ਹੋਈ ਆ।
ਕਿਹੜੀ ਜਗ੍ਹਾ ਤੋਂ ਆਪਾਂ? ਲੁਧਿਆਣੇ ਪਈ ਹੋਈ।
ਹਾਂਜੀ, ਆਪ ਖੁਦ ਪੀਓ ਆ, ਰਾਤ ਬਰਾਤੇ ਆਂਦਾ ਘਰੇ, ਇੱਕ ਰੁਮਾਲ ਇੱਥੇ ਬੰਨ੍ਹਦਾ, ਇੱਕ ਇੱਥੇ ਮੂੰਹ ਲੁਕੋ ਕੇ, ਉਹਦਾ ਚੋਰੀ ਦਾ ਪਰਚਾ ਵਾ।
ਉਹ ਚ ਪੀਓ ਹੋਇਆ ਹੈ?
ਹਾਂਜੀ, ਉਹ ਚ ਪੀਓ ਹੋਇਆ, ਆਂਦਾ ਵਾ ਰੁਮਾਲ ਬੰਨ੍ਹ ਕੇ ਮਹੱਲੇ 'ਚ ਘੁੰਮਦਾ, ਫਿਰ ਕਹੂਗਾ ਮੇਰਾ ਨਿਹੰਗ ਕੀ ਕਰ ਗਏ, ਮੇਰਾ ਇਹ ਕੀ ਕਰ ਲੂ, ਇੰਨੇ ਸਾਲਾਂ ਦੀ ਧੱਕੇ ਖਾਂਦੀ ਆ। ਫਿਰ ਬੰਦਿਆਂ ਵਾਂਗੂ ਬੈਠ ਕੇ ਮੇਰੇ ਨਾਲ ਨਿਬੇੜਨਾ ਕਿਤੇ ਨਿਬੇੜਦਾ ਤੇ ਫਿਰ ਮੂੰਹ ਲੁਕੋ ਕੇ ਕਾਹਤੋਂ ਆਨਾ ਵਾ?
ਕੰਮ ਕੀ ਆਉਂ ਤੁਹਾਡਾ ਸਹੁਰਿਆਂ ਦਾ?
ਮੇਰੇ ਜੀ ਵੇਖੇ ਸਹੁਰਾ ਸਾਹਿਬ ਤਾਂ ਕੰਮ ਨਹੀਂ ਕਰਦੇ ਇਸ ਟਾਈਮ, ਉਹ ਬੈੱਡ ਤੇ ਆ। ਪਹਿਲਾਂ ਕੁੜੀਆਂ ਆਰਕੈਸਟਰਾ ਦਾ ਕੰਮ ਕਰਦੀਆਂ ਸੀ। ਇਸ ਬੰਦੇ ਦੀਆਂ ਜਦੋਂ ਮੇਰੇ ਨਾਲ ਵਿਆਹ ਹੋਇਆ, ਦੁਕਾਨਾਂ ਦਿਖਾਈਆਂ ਗਈਆਂ ਸੀ, ਇੱਕ ਮੋਬਾਈਲਾਂ ਦੀ, ਇੱਕ ਨਾਈ ਦੀ। ਉਸ ਟਾਈਮ ਕਹਿੰਦੇ ਸੀ ਵੀ ਕੁੜੀਆਂ ਬਾਹਰ ਰਹਿੰਦੀਆਂ, ਵੀ ਇਹ ਸਭ ਕੁਝ ਮੁੰਡੇ ਦਾ ਹੀ ਆ। ਮੇਰਾ ਜਦੋਂ ਵਿਆਹ ਕੀਤਾ, ਉਸ ਤੋਂ ਬਾਅਦ ਮੈਨੂੰ ਤਾਂ ਘਰ ਚ ਆ ਕੇ ਪਤਾ ਲੱਗਾ ਵੀ ਕੁੜੀਆਂ ਦੇ ਨਾਮ ਮਕਾਨ, ਇਹਨੇ ਤਾਂ ਸ਼ੁਰੂ ਤੋਂ ਕੰਮ ਕੀਤਾ ਹੀ ਨਹੀਂ। ਹੁਣ ਉਹਦੇ ਵਿੱਚ ਦੱਸੋ ਮੇਰਾ ਕੀ ਕਸੂਰ ਆ? ਅੱਜ ਕੁੜੀਆਂ ਕਹਿ ਦਿੰਦੀਆਂ ਸਾਡਾ ਮਕਾਨ ਆ, ਅਸੀਂ ਨੱਚ ਨੱਚ ਬਣਾਇਆ। ਇਹ ਕਹਿ ਦਿੰਦਾ ਮੈਂ ਬਾਹਰ ਰਹਿਣਾ ਜਨਾਨੀਆਂ ਨਾਲ, ਮੇਰੀ ਜ਼ਿੰਦਗੀ ਤੇ ਮੇਰੇ ਜਵਾਕਾਂ ਦੀ ਜ਼ਿੰਦਗੀ ਖਰਾਬ, ਜਦ ਕਿ ਬੱਚੇ ਤਾਂ ਇਹਦੀ ਮਰਜ਼ੀ ਨਾਲ ਹੀ ਹੋਏ ਆ। ਮੈਨੂੰ ਪਤਾ ਹੁੰਦਾ ਤੇ ਅੱਜ ਤੋਂ ਪਹਿਲਾਂ ਮੈਂ ਨਾ ਬੱਚੇ ਜੰਮਦੀ, ਨਾ ਮੈਂ ਉਦੋਂ ਕੋਈ ਫੈਸਲਾ ਲੈ ਲੈਂਦੀ।
ਖਰਚਾ ਕੌਣ ਪੂਰਾ ਕਰਦਾ ਹੁਣ?
ਖਰਚਾ ਹੁਣ ਮੈਂ 4 ਸਾਲ ਬਾਅਦ ਵੀ ਆਈ ਹਾਂ, ਮੈਂ ਖੁਦ ਹੀ ਚਲਾਨੀ ਆ। ਪਹਿਲਾਂ ਵੀ ਜਦੋਂ ਨਾਲ ਰਹਿੰਦਾ ਸੀ ਬਰੋਬਰ ਕੰਮ ਕਰਦੀ ਸੀ ਕਿ ਤਾਂ ਰੇਹੜੀ ਦਾ, ਬਰਗਰ ਦਾ ਵੀ ਨਾਲ ਕਰਦੀ ਸੀ। ਖਰਚਾ ਸ਼ੁਰੂ ਤੋਂ, ਚਾਹੇ ਤੁਸੀਂ ਗਲੀ ਮਹੱਲੇ ਤੋਂ ਪੁੱਛ ਲਓ ਬੰਦੇ ਨੇ ਕਿੰਨੀ ਕਮਾਈ ਕੀਤੀ ਆ। ਫਿਰ ਮੈਂ ਖੁਦ ਉਹ ਜਗ੍ਹਾ ਖੁਦ ਛੱਡਾਂਗੀ ਜਿੱਥੇ ਮੇਰੀ ਗਲਤੀ ਹੋਊਗੀ।
ਤੇ ਮਾਤਾ ਜੀ, ਪਹਿਲਾਂ ਵੀ ਲੜਕੀ ਆਈ ਹੈ ਇਹ।
ਬਿਲਕੁਲ ਪਤਾ, ਪਹਿਲਾਂ ਵੀ ਆਪਾਂ ਜਿਹੜੀ ਵੀਡੀਓ ਪਾਈ ਹੋਈ ਵੀ ਇੱਕ ਆ ਮੁੰਡਾ ਵੀ ਇਹਨੇ ਪੰਜ ਵਿਆਹ ਕਰਾ ਰੱਖੇ ਆ, ਪੰਜ ਵਿਆਹਾਂ ਨਾਲ ਬੱਚੇ ਵੀ ਉਹਨੇ ਜੰਮ ਰੱਖੇ, ਬੱਚੇ ਵੀ ਉਹਨਾਂ ਦੇ, ਹਨਾ।
ਹਾਂਜੀ, ਪਹਿਲਾਂ ਹੀ ਜਨਾਨੀ ਦੀਆਂ ਤਿੰਨ ਕੁੜੀਆਂ, ਫਿਰ ਦੋ, ਫਿਰ ਇੱਕ। ਹੁਣ ਜਿਹੜੀ ਘਰੇ ਵਾੜੀ ਸੀ, ਵੂਮਨ ਸੈੱਲ 'ਚ ਕੇਸ ਲਾ ਕੇ ਮੈਂ ਕੱਢੀ, ਮੇਰੀ ਸੱਸ ਤੇ ਨਣਦ ਨੇ ਵਾੜੀ ਸੀ, ਇਹਨਾਂ ਦੀ ਰਜੀਮੰਦੀ ਨਾਲ ਹੀ ਆਈ ਸੀ। ਮੈਂ ਉਹ ਮੈਨੂੰ ਜਦੋਂ ਪਤਾ ਲੱਗਾ ਮੈਂ ਫੇਰ ਕੇਸ ਲਾਇਆ ਸੀ ਵੂਮਨ ਸੈੱਲ 'ਚ, ਤੇ ਉਹ ਕਈ ਆ, ਹੁਣ ਉਹਦੇ ਕੋਲ ਵੀ ਇੱਕ ਕੁੜੀ ਆ ਤੇ ਉਹ ਵੀ ਹਾਂਜੀ,
ਜਿਹੜੀਆਂ ਇਹਨੇ ਰੱਖੀਆਂ ਹੋਈਆਂ ਨੇ।
ਬੱਚੇ ਇਹਦੇ ਜੰਮੇ ਹੋਏ ਆ।
ਅੱਛਾ।
ਇਹਦੇ ਹੀ ਬੱਚੇ ਜੰਮੇ ਹੋਏ ਆ। ਤੇ ਇਦਾਂ ਹੀ ਇਹਨੇ ਮੈਨੂੰ ਸਮਝਿਆ, ਇਹਨੇ ਸੋਚਿਆ, ਪਰ ਮੈਨੂੰ ਇਹ ਵਿਆਹ ਕੇ ਲਿਆਏ ਸੀ, ਮੇਰੇ ਕੋਲ ਵੀਡੀਓ ਆ, ਮੇਰੇ ਕੋਲ ਪ੍ਰੂਫ ਆ। ਮੈਂ ਕੋਈ ਨਿਕਲ ਕੇ ਤਾਂ ਆਈ ਨਹੀਂ ਜਿਹੜੀ ਮੈਂ ਏਦਾਂ ਉਹਨਾਂ ਵਾਂਗੂ ਛੱਡ ਦਵਾਂ। ਮੈਨੂੰ ਕਹਿ ਦਿੰਦੇ ਆ, ਚਲੀ ਜਾ, ਨਿਕਲ ਜਾ। ਦੱਸੋ ਮੈਂ ਆਪਦੇ ਬੱਚੇ ਲਈ ਜਾਂ ਤਾਂ ਮੈਨੂੰ 4 ਸਾਲ ਪਹਿਲਾਂ ਉੱਥੇ ਬੈਠੀ ਰਹਿਣ ਦਿੰਦਾ, ਨਾ ਮੇਰੇ ਨਾਲ ਫੈਸਲਾ ਕਰਦਾ, ਕਿਉਂ ਮਿੰਨਤਾਂ ਕਰਦਾ ਸੀ ਵਾਪਸ ਆ ਜਾ, ਵਾਪਸ ਆ ਜਾ। ਹੁਣ ਮੈਂ ਨਾ ਉੱਧਰ ਜੋਗੀ ਰਹੀ, ਨਾ ਮੈਂ ਇੱਧਰ ਜੋਗੀ ਰਹੀ। ਹੁਣ ਭਰਾ ਕਹਿ ਦਿੰਦੇ ਨੇ ਵੀ ਤੂੰ ਆਪਣੀ ਮਰਜ਼ੀ ਨਾਲ ਗਈ ਆ, ਠੀਕ ਆ, ਹੁਣ ਤੂੰ ਆਪਣੀ ਜ਼ਿੰਦਗੀ ਮਰਜ਼ੀ ਜੀ, ਅਸੀਂ ਨਹੀਂ ਉਹਦੇ ਵਿੱਚ ਆਣਾ। ਤੇ ਹੁਣ ਨਾ ਹਾਂਜੀ, ਕਿਉਂਕਿ ਮੈਂ 4 ਸਾਲ ਉੱਥੇ ਬੈਠੀ ਸੀ, ਉਹ ਕਹਿੰਦੇ ਸੀ ਉੱਥੇ ਵਾਪਸ ਨਹੀਂ ਜਾਣਾ, ਤੂੰ ਸਾਡੇ ਕੋਲ ਰਹਿ, ਅਸੀਂ ਜਿੰਨੇ ਜੋਗੇ ਹੈਗੇ ਕਰਾਂਗੇ।
ਅੱਛਾ, ਤੁਹਾਡੇ ਭਰਾ?
ਪਰ ਉਸ ਟਾਈਮ ਇਹ ਪੰਚਾਇਤਾਂ ਲੈ ਕੇ ਜਾਂਦੇ ਰਹੇ ਕਿ ਅਸੀਂ ਵਸਾਉਣੀ ਚਾਹੁੰਦੇ ਹਾਂ, ਵਸਣਾ ਨਹੀਂ ਚਾਹੁੰਦੀ।
ਇਹ ਆਪ ਵੀ ਗਿਆ ਸੀਗਾ?
ਹਾਂਜੀ, ਆਪ ਵੀ ਗਿਆ ਸੀ 2 ਵਾਰੀ।
ਫਿਰ ਕੀ ਬਣਨਾ ਚਾਹੀਦਾ? ਇੱਕ ਵਾਰੀ ਤਾਂ ਜਾਣਾ ਚਾਹੀਦਾ ਆਪਾਂ ਨੂੰ।
ਜਾਣਾ ਚਾਹੀਦਾ, ਜਾਵਾਂਗੇ। ਬਾਕੀ ਆ ਸਵਾਲ ਮੈਂ ਹੁਣ ਕਮੈਂਟਾਂ ਵਾਲਿਆਂ ਨੂੰ ਵੀ ਕਹਿਣਾ ਜਿਹੜੇ ਕਹਿੰਦੇ ਆ ਵੀ ਤੁਸੀਂ ਸੋਸ਼ਲ ਮੀਡੀਆ ਤੇ ਲਿਆਉਂਦੇ ਆ, ਕੈਮਰੇ ਸਾਹਮਣੇ ਇੱਕ ਧੀਆਂ ਲਿਆਉਂਦੇ ਆ, ਜਿਹੜੀਆਂ ਇਹੋ ਜਿਹੀਆਂ ਧੀਆਂ ਜਿਹੜੇ ਮੁੰਡੇ ਪੰਜ ਪੰਜ ਵਿਆਹ ਕਰਾਉਂਦੇ, ਕੀ ਗੱਲ ਉਹਨਾਂ ਦੀਆਂ ਕਰਤੂਤਾਂ ਨਹੀਂ ਆਉਣੀਆਂ ਚਾਹੀਦੀਆਂ ਸੋਸ਼ਲ ਮੀਡੀਆ ਦੇ ਸਾਹਮਣੇ?
ਨਹੀਂ ਵੀਰ ਜੀ,
ਨਹੀਂ ਇਹੋ ਜਿਹਾ ਪਤਾ ਨਹੀਂ ਲੱਗਣਾ ਚਾਹੀਦਾ ਵੀ ਕਿੱਦਾਂ ਇੱਕ ਮੁੰਡਾ ਇੱਕ ਜਨਾਨੀ ਛੱਡ ਕੇ ਦੂਜੀ ਜਨਾਨੀ ਨਾਲ ਸੰਬੰਧ ਬਣਾ ਕੇ ਉਹਦਾ ਬੱਚਾ ਜਮਾ ਕੇ ਫਿਰ ਤੀਜੀ ਚੱਲ ਜਾਂਦਾ, ਚੌਥੀ ਵੱਲ ਜਾਂਦਾ। ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰੀ ਹੋਗੀ ਉਹਨੇ। ਕੱਲ ਨੂੰ ਉਸ ਕੁੜੀਆਂ ਨੂੰ ਉਹਨਾਂ ਨੂੰ ਹੁਣ ਕੀ ਪਤਾ ਕੀ ਝੂਠ ਮਾਰ ਕੇ ਉਹਨਾਂ ਨਾਲ ਰਹਿ ਰਿਹਾ ਵਾ ਵੀ ਮੇਰਾ ਬੱਚੇ ਹੈ ਨਹੀਂ, ਮੇਰੀ ਜਨਾਨੀ ਹੈ ਨਹੀਂ, ਹਨਾ। ਇਹ ਲੋਕੀ ਚਾਹੁੰਦੇ ਨਹੀਂ ਹੈਗੇ ਵੀ ਸੱਚ ਸਾਹਮਣੇ ਆਏ। ਇੱਕ ਪੱਤਰਕਾਰਾਂ ਦੇ ਰਾਹੀਂ ਜਿਹੜੀ ਨਾ ਸੱਚਾਈ ਸਾਹਮਣੇ ਆਉਂਦੀ ਆ ਲੋਕਾਂ ਸਾਹਮਣੇ, ਇੱਕ ਪੁਲਿਸ ਚੌਂਕੀ ਰਾਹੀਂ ਵੀ ਆਉਂਦੀ ਆ, ਜਿਹੜੇ ਜੱਜ ਵਕੀਲ ਆ ਨਾ ਉਹਨਾਂ ਸਾਹਮਣੇ ਵੀ ਸੱਚਾਈ ਆਉਂਦੀ ਆ ਵੀ ਪੰਜਾਬ ਵਿੱਚ ਹੋ ਕੀ ਰਿਹਾ ਤੇ ਲੋਕੀ ਸਾਡੇ ਕੋਲ ਆਣ ਕੇ ਕੇਸ ਕਿਹੜਾ ਲਿਖਾਉਂਦੇ ਆ ਤੇ ਨਿਕਲਦਾ ਕੀ ਆ।
ਹੁਣ ਇੱਕ ਹਿਸਾਬ ਨਾਲ ਸਾਡੇ ਰਾਹੀਂ ਅਸੀਂ ਜਾਂਦੇ, ਜਦੋਂ ਸਾਨੂੰ ਦੋਨੇ ਪੱਖ ਸੁਣਦੇ, ਫਿਰ ਇੰਟਰਵਿਊ ਕਰਦੇ ਆ, ਫਿਰ ਪਤਾ ਲੱਗਦਾ ਦੋਨਾਂ ਪੱਖਾਂ ਦੇ ਵੀ ਕਿਹੜੀ ਗਲਤੀ, ਕਿਹੜਾ ਵਿੱਚ ਨਿਚੋੜ ਨਿਕਲਦਾ ਵੀ ਕਿਹਨਾਂ ਦਾ ਕਸੂਰ ਆ।
ਤੇ ਦੋਸਤੋ, ਕੋਰਟਾਂ ਦੇ ਵਿੱਚ ਸਾਡੇ ਲਵੇ ਸੈਂਕੜੇ ਮਸਲੇ ਇਹੋ ਜਿਹੇ ਆ ਗਏ ਵੀ ਜਨਾਨੀਆਂ ਨੇ ਜਿਹੜੀਆਂ ਗਈਆਂ ਆਪਦੀ ਮਰਜ਼ੀ ਨਾਲ ਹੁੰਦੀਆਂ ਨੇ, ਵੀ ਇਕੱਲੇ ਬੰਦੇ ਵੀ ਨਹੀਂ ਹੈਗੇ, ਜਨਾਨੀਆਂ 'ਚ ਵੀ ਨੁਕਸ ਨੇ, ਗਈਆਂ ਆਪਦੀ ਮਰਜ਼ੀ ਨਾਲ ਨੇ, ਛੱਡ ਕੇ ਬਿਲਕੁਲ ਨਹੀਂ ਭੇਜਿਆ ਗਿਆ, ਆਪ ਲਿਆਉਣ ਨੂੰ ਹੁਣ ਵੀ ਤਿਆਰ ਨੇ ਉਹ, ਉਹਨਾਂ ਤੇ ਕੋਰਟ ਰਚ ਝੂਠ ਬੋਲ ਕੇ ਖਰਚਾ ਪਵਾਈ ਖੜੀਆਂ ਨੇ, ਰਹਿੰਦੀਆਂ ਆਪਦੀ ਮਰਜ਼ੀ ਨਾਲ ਨੇ ਕਿਤੇ ਹੋਰ। ਇਹ ਮਸਲੇ ਵੀ ਆਏ ਨੇ ਕੋਰਟ 'ਚ, ਕਿਉਂ ਝੂਠ ਚੱਲ ਜਾਂਦਾ ਉੱਥੇ ਪਤਾ ਨਹੀਂ। ਹੁਣ ਜੱਜ ਦੇ ਸਾਹਮਣੇ ਵਕੀਲ ਨੇ ਪੇਸ਼ ਕਰਨਾ ਹੁੰਦਾ ਹੈ, ਵਕੀਲ ਆਪਾਂ ਨੂੰ ਪਤਾ ਹੀ ਹੈ।
ਹਾਂਜੀ, ਹੁਣ ਵੀ ਵੀਰ ਜੀ ਪਤਾ ਕੀ ਕਹਿੰਦਾ ਵਾ, ਕਹਿੰਦਾ ਕੋਰਟ 'ਚ ਕੇਸ ਲਾਵੇ। ਉਹਨੂੰ ਪਤਾ ਕਿ ਕੋਰਟ ਦੇ ਵਿੱਚ ਇਹਦੇ ਕੋਲ ਪੈਸਾ ਹੈ ਨਹੀਂ। ਭੈਣ ਵੀ ਕਹਿ ਦਿੰਦੀ ਕੋਰਟ 'ਚ ਕੇਸ ਲਾਵੇ, ਕਿ ਇਹਦੇ ਕੋਲ ਪੈਸਾ ਹੈ ਨਹੀਂ, ਇਹਨੇ ਕਿਹੜਾ ਲਾ ਲੈਣਾ ਵਾ। ਪਤਾ ਕੀ ਵੀਰ ਜੀ, ਮੈਂ ਤਾਂ ਇਹ ਕਹਿੰਦੀ ਵੀ ਜਾਂ ਮੇਰੇ ਨਾਲ ਬਹਿ ਕੇ ਨਿਬੇੜ ਲਵੇ, ਮੇਰਾ ਜੋ ਬਣਦਾ, ਮੈਨੂੰ ਕੁਛ ਵੀ ਨਾ ਦੇਣ, ਆਪਦੇ ਪੋਤਿਆਂ ਨੂੰ ਦੇਣ, ਮੈਂ ਆ ਕੇ ਲੈ ਕੇ ਜਿੱਥੇ ਮਰਜ਼ੀ ਆਪਦੇ ਬੱਚੇ ਲੈ ਕੇ ਪਾਲੀ ਜਾਂਦੀ ਪਾਲ ਲੂੰਗੀ, ਪਰ ਮੇਰੇ ਨਾਲ ਰੋਜ਼ ਦਾ ਰੰਡੀ ਚੀਕਾ ਬੰਦ ਕਰਾ ਦੇਣ ਮੇਰਾ ਪਹਿਲਾਂ, ਕਿਉਂਕਿ ਇਹਨਾਂ ਦੀ ਮਰਜ਼ੀ ਨਾਲ ਆਈ ਆ। ਹੁਣ ਇਹ ਮੇਰੇ ਨਾਲ ਇਹ ਕਰਦੇ ਆ, ਮੇਰੇ ਨਾਲ ਇੱਕ ਫੈਸਲਾ ਕਰ ਲਵੇ, ਜਿਹਦੇ ਨਾਲ ਮਰਜ਼ੀ ਰਵੇ, ਮੈਂ ਉਸ ਬੰਦੇ ਤੋਂ ਕੁਛ ਨਹੀਂ ਲੈਣਾ ਦੇਣਾ। ਪਰ ਮੈਨੂੰ ਜੇ ਫੋਨ ਤੇ ਧਮਕੀਆਂ ਦਊਗਾ, ਹਾਂਜੀ ਮੈਂ ਕਹਿੰਨੀ ਆ ਲੋਕਾਂ ਨੂੰ ਕਹਿੰਦਾ ਗਾਲਾਂ ਕੱਢਦੀ, ਜਦੋਂ ਮੈਨੂੰ ਗਾਲਾਂ ਕੱਢਦਾ ਕੋਈ ਨਜਾਇਜ਼ ਤਾਂ ਮੈਂ ਕੱਢਦੀ ਆ, ਕਿਉਂਕਿ ਮੈਂ ਕਿਸੇ ਦੀ ਕਿਉਂ ਸੁਣਾ ਜਦੋਂ ਮੈਂ ਖੁਦ ਕਮਾ ਕੇ ਖਾਂਦੀ ਆ। ਨਜਾਇਜ਼ ਮੈਨੂੰ ਤੰਗ ਪਰੇਸ਼ਾਨ ਕਿਉਂ ਕੀਤਾ ਜਾਵੇ? ਕਿਉਂਕਿ ਇੱਕ ਮੇਰੀ ਛੱਤ ਵੀ ਗਿਰਨ ਵਾਲੀ ਆ, ਕੱਲ ਨੂੰ ਮੇਰੀ ਛੱਤ ਗਿਰਦੀ, ਮੇਰੇ ਜਵਾਕਾਂ ਦਾ ਕੋਈ ਨੁਕਸਾਨ ਹੁੰਦਾ, ਇਹ ਜ਼ਿੰਮੇਵਾਰ ਆ।
ਫਿਰ ਵਿਆਹ ਕੇ ਕਿਉਂ ਲਿਆਏ ਤੇ ਕਹਿੰਦੇ?
ਹਾਂਜੀ, ਮੈਂ ਉਹੀ ਸਵਾਲ ਕਰਦੀ ਆ ਕਿ ਮੈਨੂੰ ਵਿਆਹ ਕੇ ਕਿਉਂ ਲਿਆਏ ਆ? ਹੁਣ ਕਹਿ ਦਿੰਦਾ ਤੇ ਇਹਨੇ ਨਿਹੰਗਾਂ ਕੋਲ ਕੇਸ ਲਾਇਆ, ਕੀ ਕਰ ਲਿਆ, ਪੁਲਿਸ ਕੋਲ ਗਈ, ਕਿੱਥੇ ਕੀ ਬਣ ਗਿਆ, ਪਰ ਸਾਹਮਣੇ ਤਾਂ ਤੂੰ ਵੀ ਨਹੀਂ ਨਾ ਆਂਦਾ, ਸਾਹਮਣੇ ਆ, ਮੇਰੇ ਨਾਲ ਬਹਿ ਕੇ ਗੱਲ ਕਰ। ਦੁਨੀਆ ਸਾਹਮਣੇ ਫੋਨਾਂ ਤੇ ਜਾਂ ਪਿੱਠ ਪਿੱਛੇ ਬੋਲਦਾ ਵਾ, ਏਦਾਂ ਕਹਿੰਦਾ ਇਹਦਾ ਕੁਛ ਨਹੀਂ ਨਿਬੜਿਆ, ਕੁਛ ਨਹੀਂ ਨਿਬੜਿਆ ਕਰਕੇ ਮੈਂ ਇੱਥੇ ਬੈਠੀ ਆ।
ਤੁਸੀਂ ਗਏ ਸੀ ਕੁੜੀ ਦੇ ਸਹੁਰੇ ਘਰ?
ਗਏ ਸੀਗੇ ਉੱਤੇ, ਉਹ ਮੌਕੇ ਤੇ ਭੱਜ ਜਾਂਦਾ। ਉਹ ਆਉਂਦਾ ਸ਼ਾਮ ਨੂੰ 11 11 ਵਜੇ, ਕੌਣ ਖੜਾ ਉੱਤੇ 11 ਵਜੇ ਰਾਤ ਨੂੰ?
ਅੱਛਾ।
ਰਾਤ ਨੂੰ 11 ਵਜੇ ਆਉਂਦਾ ਉਹ।
ਕੋਈ ਫੋਨ ਤੇ ਗੱਲ ਹੋਈ ਹੋਈ?
ਫੋਨ ਚੱਕਦਾ ਨਹੀਂ, ਬੰਦ ਕਰ ਦਿੰਦਾ।
ਦੇਖ ਸਕਦੇ ਹੋ ਦੋਸਤੋ, ਫਿਰ ਹੁਣ ਦੱਸੋ ਕੀ ਬਣੇ?
ਕਹਿੰਦਾ ਨਾ ਨਿਹੰਗ ਸਿੰਘ ਦਾ ਨਾ ਡਰਦਾ ਨਹੀਂ, ਫਿਰ ਜੇ ਨਿਹੰਗ ਸਿੰਘਾਂ ਤੋਂ ਡਰਦਾ ਤਾਂ ਤਾਂ ਹੀ ਤਾਂ ਫਿਰ ਸਾਹਮਣੇ ਨਹੀਂ ਆਉਂਦਾ। ਫੋਨ ਮੈਨੂੰ ਵੀ ਕੀਤੇ ਜਦੋਂ ਵੀਡੀਓ ਪਾਈ ਪੰਜ ਵਿਆਹ ਵਾਲੀ, ਕਹਿੰਦਾ ਮਾਤਾ ਪਹਿਲਾਂ ਤਾਂ ਬੜਾ ਰੋਹਬ ਨਾਲ ਬੋਲਿਆ, ਤੁਸੀਂ ਚੰਗੀ ਕਰਤੂਤ ਨਹੀਂ ਕਰੀ, ਮੇਰੀ ਵੀਡੀਓ ਪਾਈ ਹੈ, ਤੁਸੀਂ ਪੰਜ ਵਿਆਹ ਕਰਦੇ। ਮੈਂ ਤੇਰੇ ਕੋਲ ਸਬੂਤ ਹੈਗਾ ਉਹਦਾ ਖਿਲਾਫ ਦਾ? ਤੂੰ ਜਨਾਨੀ ਦੇ ਖਿਲਾਫ ਬੋਲ ਰਿਹਾ, ਤੇਰੀ ਪਹਿਲੀ ਵਿਆਹੜ ਆ, ਤੇਰੇ ਸਬੂਤ ਹੈਗੇ ਸੀ, ਤੇਰੀਆਂ ਫੋਟੋਆਂ ਪਾਤੀਆਂ, ਤੂੰ ਨਹੀਂ ਕਰਾਏ ਹੋਏ ਪੰਜ ਵਿਆਹ, ਰਿਲੇਸ਼ਨਸ਼ਿਪ 'ਚ ਨਹੀਂ ਰਹਿ ਰਿਹਾ ਵੀ। ਫਿਰ ਮੰਨ ਵੀ ਗਿਆ। ਫਿਰ ਉਸ ਤੋਂ ਬਾਅਦ ਮੈਂ ਤੂੰ ਟਾਈਮ ਦੇ, ਤੂੰ ਸਾਨੂੰ ਮਿਲ ਵੀ, ਫਿਰ ਮਿਲਿਆ ਨਹੀਂ। ਫਿਰ ਅਸੀਂ ਸਿੰਘ ਘੱਲੇ ਸੀ ਘਰ ਉਹਨਾਂ ਦੇ, ਇਹ ਲੁਧਿਆਣੇ ਜ਼ਿਲ੍ਹੇ ਦੇ ਸਾਡੇ ਜਿਹੜੇ ਜਥੇਦਾਰ ਸਾਜੇ ਗਏ ਇੱਥੋਂ ਦੇ, ਜਦੋਂ ਇੱਥੋਂ ਦਾ ਕੇਸ ਹੁੰਦਾ ਵਾ, ਅਸੀਂ ਇਹ ਜਥੇਦਾਰ ਜੀ ਨੂੰ ਇਹਨਾਂ ਨੂੰ ਫੋਨ ਕਰਕੇ ਇਹਨਾਂ ਨੂੰ ਦੱਸੀਦਾ ਵੀ ਇੱਥੋਂ ਦੇ ਜਿਹੜੇ ਲੁਧਿਆਣੇ ਦੇ ਕੇਸ ਆ, ਉਹ ਤੁਸੀਂ ਗੇੜਾ ਮਾਰ ਕੇ ਆਓ, ਕਿਉਂਕਿ ਇਹ ਜਾ ਕੇ ਆਏ ਉੱਥੇ। ਜਦੋਂ ਇਹ ਗਏ ਸਿੰਘ ਲੈ ਕੇ, ਉਸ ਤੋਂ ਬਾਅਦ ਉੱਥੇ ਭਜੋੜਾ ਹੋ ਗਿਆ, ਮੁੜ ਕੇ ਲੱਭਾ ਹੀ ਨਹੀਂ ਹੈਗਾ, ਆਇਆ ਹੀ ਨਹੀਂ। ਇਹਨਾਂ ਨੇ ਟਾਈਮ ਦਿੱਤਾ, ਫੋਨ ਬੰਦ ਕਰ ਦਿੱਤਾ।
ਤੇ ਫਿਰ ਹੁਣ ਕਦੋਂ ਜਾਓਗੇ?
ਹੁਣ ਕੋ ਰੱਖਾਂਗੇ ਆਪਾਂ ਟਾਈਮ ਰੱਖ ਕੇ, ਜ਼ਰੂਰ ਮਾਰ ਕੇ ਆਵਾਂਗੇ, ਜੋ ਇਹਦਾ ਹੱਕ ਆ ਦਵਾ ਕੇ ਆਵਾਂਗੇ।
ਸੀਕ੍ਰੇਟ ਜਾਣਾ ਪਊਗਾ, ਤੁਸੀਂ ਦੱਸੋਗੇ ਤਾਂ ਵੀ।
ਪਤਾ ਕੀ, ਕੁੜੀਆਂ ਵੀ ਆਪਣੀ ਮਰਜ਼ੀ ਨਾਲ ਰਹਿ ਰਹੀਆਂ। ਹੁਣ ਜਿਹੜੀ ਕੁੜੀ ਇਹ ਰੱਖੀ ਫਿਰਦਾ, ਉਹਨੂੰ ਮੈਂ ਖੁਦ ਮਿਲੀ ਆ, ਉਹਨੂੰ ਮੈਂ ਇਹ ਗੱਲ ਕਹੀ ਆ ਕਿ ਮੈਂ ਇਹਦੇ ਵਿਆਹੀ ਆ, ਨਾ ਮੈਨੂੰ ਇਹਨੇ ਤਲਾਕ ਦਿੱਤਾ, ਪਰ ਹੁਣ ਜਾਣ ਬੁੱਝ ਕੇ ਚੂੜੇ ਪਾ ਕੇ ਵਿਆਹ ਕਰਾਈ ਆ, ਰਖੇਲ ਤਾਂ ਰਖੇਲ ਹੀ ਰਹਿਣੀ, ਕਿਉਂਕਿ ਮੈਂ ਜੇ ਵਿਆਹ ਕੇ ਆਈ ਆ ਤਾਂ ਉਹ ਹੱਕ ਮੇਰਾ। ਮੈਂ ਕਹਿੰਦੀ ਡਿਵੋਰਸ ਦੇ ਦੇਵੇ, ਇੱਕ ਪਾਸਾ ਕਰੇ। ਉਹ ਕੁੜੀਆਂ ਨਾਲ ਜਾਣ ਕੇ, ਕੁੜੀਆਂ ਵੀ ਆਪਣੀ ਮਰਜ਼ੀ ਨਾਲ ਜਾਣ ਜਾਣ ਕੇ ਰਹਿੰਦੀਆਂ, ਬੱਚੇ ਜੰਮਦੀਆਂ, ਜਦ ਕਿ ਮੈਂ ਹਰ ਇੱਕ ਕੁੜੀ ਨੂੰ ਸਮਝਾਇਆ ਵਾ।
ਕੀ ਇਹੀ ਜੀ ਕੀ ਉਹ ਚ ਹੋਇਆ ਕਰਾਮਾਤ ਹੈ?
ਕੁਛ ਵੀ ਨਹੀਂ, ਉਹ ਕੰਮ ਵੀ ਨਹੀਂ ਕਰਦਾ, ਸਿਰਫ ਕੁੜੀਆਂ ਦੀ ਕਮਾਈ ਖਾਂਦਾ। ਇੱਕ ਤਾਂ ਹੋਵੇ ਨਾ ਵੀ ਬੰਦਾ ਕੰਮ ਕਰਦਾ ਵੀ ਚਲੋ ਉਹਦੀ ਕਮਾਈ ਆ ਜਾਂ ਉਹਦੇ ਕੋਲ ਘਰ ਬਾਰ ਆ, ਉਹਨਾਂ ਦੇ ਨਾਲ ਕਿਰਾਇਆਂ ਤੇ ਰਹਿੰਦਾ ਵਾ ਬਸ। ਪਤਾ ਨਹੀਂ ਕੁੜੀਆਂ ਨੂੰ ਕੀ, ਤੇ ਕੁੜੀਆਂ ਵੀ ਤਾਂ ਉਦਾਂ ਦੀਆਂ, ਜੇ ਘਰੇਲੂ ਹੋਣ ਤਾਂ ਕਹਿ ਵੀ ਦਵਾਂ।
ਠੀਕ।
ਇਹ ਪਤਾ ਇੱਕ ਰਿਕਵੈਸਟ ਹੀ ਆ ਮੇਰੀ ਪੰਜਾਬ ਪੁਲਿਸ ਅੱਗੇ ਤੇ ਜੱਜਾਂ ਵਕੀਲਾਂ ਅੱਗੇ ਵੀ ਜਿਹੜੇ ਇਸ ਤਰ੍ਹਾਂ ਦੇ ਆਉਂਦੇ ਨਾ ਕੇਸ, ਵੀ ਉਹਨਾਂ ਦੇ ਸਖਤ ਤੋਂ ਸਖਤ ਡੰਡਾ ਕਾਇਮ ਕਰੋ, ਕਿਉਂਕਿ ਆਪਣੇ ਪੰਜਾਬ ਦਾ ਜਿਹੜਾ ਸੁਧਾਰ ਤਾਂ ਹੀ ਆਉਣਾ ਵਾ। ਕਿਉਂਕਿ ਜਿਹੜੀ ਹੁਣ ਇਹਦਾ ਵੀ ਘਰ ਬਰਬਾਦ ਹੁੰਦਾ ਵਾ, ਜਿਹੜੀਆਂ ਜਨਾਨੀਆਂ ਰੱਖ ਰਿਹਾ, ਇਹੋ ਜਿਹੇ ਬੰਦੇ ਦਾ ਡੰਡਾ ਕਾਇਮ ਕਰਕੇ ਉਹਨੂੰ ਜੇਲ੍ਹ ਦੇ ਅੰਦਰ ਸੁੱਟੋ ਵੀ ਜਿਹੜਾ ਇੱਕ ਛੱਡ ਕੇ ਦੂਜੀ ਦੀ ਜ਼ਿੰਦਗੀ ਬਰਬਾਦ ਕਰ ਰਿਹਾ ਵਾ। ਇਹ ਪੰਜਾਬ ਪੁਲਿਸ ਨੂੰ ਤੇ ਮਹਿਲਾ ਕਮਿਸ਼ਨ ਨੂੰ ਤੇ ਇੱਕ ਜਿਹੜੇ ਆਪਣਾ ਹਾਈ ਕੋਰਟ ਦੇ ਵਿੱਚ ਜੱਜ ਵਕੀਲ ਆ, ਉਹ ਜੱਜਾਂ ਨੂੰ ਵੀ ਮੇਰੀ ਰਿਕਵੈਸਟ ਆ ਤੇ ਵਕੀਲਾਂ ਨੂੰ ਵੀ, ਜਿਹੜੇ ਝੂਠੇ ਕੇਸ ਕਰਦੀਆਂ ਨਾ ਵੀ ਖਰਚੇ ਦੇ ਕੇਸ ਪਾ ਤੇ ਤਾਂ ਰਹਿ ਰਹੀਆਂ ਰਿਲੇਸ਼ਨਸ਼ਿਪ ਦੇ ਵਿੱਚ, ਉੱਥੇ ਬਾਹਰ ਰਹਿ ਰਹੀਆਂ ਵਾ ਗੈਰ ਮਰਦਾਂ ਨਾਲ, ਤੇ ਆਪਣੇ ਆਦਮੀ ਜਿਹੜੇ ਰਿਲੇਸ਼ਨਸ਼ਿਪ ਦੇ ਵਿੱਚ ਉਹਨਾਂ ਕੋਲ ਕਹਿ ਰਹੀਆਂ ਵੀ ਖਰਚਾ ਵੀ ਭੇਜੋ, ਬਾਹਰ ਨਾਲੇ ਆਸ਼ਕੀ ਵੀ ਕਰਨੀ ਆ, ਰਿਲੇਸ਼ਨਸ਼ਿਪ 'ਚ ਵੀ ਰਹਿਣਾ ਵਾ। ਇਹੋ ਜਿਹੀਆਂ ਔਰਤਾਂ ਨੂੰ ਹੱਕ ਨਹੀਂ ਹੈਗਾ ਪੰਜਾਬ ਦੇ ਵਿੱਚ ਰਹਿਣਾ। ਮੇਰੇ ਕਹਿੰਦਾ ਲਾਹਨਤ ਇਹੋ ਜਿਹੀਆਂ ਔਰਤਾਂ ਨੂੰ ਜਿਹੜੀਆਂ ਆਪਣਾ ਆਨੰਦ ਕਾਰਜ ਕਰਕੇ ਗੁਰੂ ਘਰ ਦੇ ਵਿੱਚ ਇੱਜ਼ਤਾਂ ਨਾਲ ਵਿਆਹ ਕੇ ਜਾ ਕੇ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਕੇ ਮੁੜ ਕੇ ਕਹਿੰਦੇ ਆ ਵੀ ਕੋਰਟ ਤੇ ਮੈਂ ਖਰਚੇ ਦਾ ਕੇਸ ਪਾਤਾ ਵਾ। ਮੈਂ ਜੱਜਾਂ ਵਕੀਲਾਂ ਨੂੰ ਰਿਕਵੈਸਟ ਕਰਦੀ ਕਿ ਇਨਕੁਆਇਰੀ ਕਰਕੇ ਫਿਰ ਖਰਚੇ ਦਾ ਕੇਸ ਜਿਹੜਾ ਫਿਰ ਪਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।